ਇਹ ਪਾਲਿਸੀ ਜਿਹੜੀ ਅੱਜ ਲਾਂਚ ਕੀਤੀ ਜਾ ਰਹੀ ਹੈ, ਇਹ ਆਪਣੇ ਆਪ ਦੇ ਵਿੱਚ ਨਿਵੇਕਲੀ ਇਸ ਕਰਕੇ ਹੈ ਕਿ ਪਹਿਲਾਂ ਜਿਹੜਾ ਸਾਡੇ ਕੋਲੇ ਜੋ ਸ਼ਿਕਾਇਤਾਂ ਆਈਆਂ ਜਾਂ ਗ੍ਰੀਵੈਂਸਸ ਆਏ ਪਬਲਿਕ ਦੇ, ਉਹ ਇਹੀ ਸੀਗੇ ਕਿ ਜੀ ਸਾਨੂੰ ਇਹ ਨਹੀਂ ਪਤਾ ਲੱਗਦਾ ਜੀ ਪੋਲੂਸ਼ਨ ਬੋਰਡ 'ਚ ਕਿੱਥੋਂ ਪਰਮਿਸ਼ਨ ਲਈਏ, ਉਹ ਉੱਥੇ ਭੇਜ ਦਿੰਦਾ, ਉਹ ਉੱਧਰ ਭੇਜ ਦਿੰਦਾ, ਉਹ ਉੱਧਰ ਭੇਜ ਦਿੰਦਾ, ਉਹ ਉੱਧਰ ਭੇਜਦਾ, ਪਤਾ ਹੀ ਨਹੀਂ ਲੱਗਦਾ ਕੀ ਕਰੀਏ, ਇੰਨੇ ਚੱਕਰ ਲੱਗ ਜਾਂਦੇ ਨੇ ਤੇ ਪੈਸਾ ਸਟਕ ਹੋਇਆ ਹੁੰਦਾ ਹੈ, ਫਾਈਨਲ ਸਟੇਜ ਤੇ ਇੰਡਸਟਰੀ ਹੁੰਦੀ ਹੈ ਤੇ ਵਿਆਜ ਪੈ ਰਿਹਾ ਹੁੰਦਾ ਹੈ ਤੇ ਉਹਦੇ ਨਾਲ ਸਟੇਟ ਦੀ ਜਿਹੜੀ ਗਰੋਥ ਹੈ ਉਹ ਵੀ ਰੁਕਦੀ ਹੈ। ਸੋ ਹੁਣ ਇਸ ਮੁਸ਼ਕਿਲ ਤੋਂ ਨਿਜਾਤ ਮਿਲੂਗੀ ਕਿ ਅਸੀਂ ਕੁਝ ਸੀਨੀਅਰ ਇੰਜੀਨੀਅਰ ਸਾਹਿਬਾਨ ਉਹਨਾਂ ਨੂੰ ਇੰਪੈਨਲ ਕਰ ਰਹੇ ਹਾਂ ਪੋਲੂਸ਼ਨ ਬੋਰਡ ਦੇ ਨਾਲ। ਤੁਸੀਂ ਕਿਸੇ ਵੀ ਇੰਜੀਨੀਅਰ ਸਾਹਿਬ ਕੋਲ ਜਾਓ, ਜਿਵੇਂ ਨੋਟਰੀ ਪਬਲਿਕ ਹੁੰਦਾ, ਕਿਸੇ ਵੀ ਨੋਟਰੀ ਤੋਂ ਕਰਵਾ ਕੇ ਤੁਸੀਂ ਆਪਣਾ ਸਰਟੀਫਾਈਡ ਨੋਟਰੀ ਪਬਲਿਕ ਤੋਂ ਮੋਹਰ ਲਵਾ ਕੇ ਤੁਸੀਂ ਆਪਣਾ ਕੰਮ ਜਿਹੜਾ ਕਚਹਿਰੀਆਂ 'ਚ ਕਰਾ ਸਕਦੇ ਹੋ। ਬਿਲਕੁਲ ਉਸੇ ਤਰ੍ਹਾਂ ਹੀ ਤੁਸੀਂ ਕਿਸੇ ਇੰਜੀਨੀਅਰ ਤੋਂ ਪਰਮਿਸ਼ਨ ਲੈ ਕੇ ਆਪਣੀ ਇੰਡਸਟਰੀ ਸ਼ੁਰੂ ਕਰ ਸਕਦੇ ਹੋ, ਬਸ਼ਰਤੇ ਕਿ ਉਹ ਇੰਜੀਨੀਅਰ ਜਿਹੜਾ ਹੈ ਉਹ ਗਵਰਨਮੈਂਟ ਵੱਲੋਂ ਉਹ ਸਰਟੀਫਾਈਡ ਹੋਵੇ ਬਸ।